ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁਰਜ ਥਰੋੜ। ਬੁਰਜ ਥਰੋੜ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਨੇੜੇ ਜਦੋਂ ਆਪਾਂ ਬਾਜੇਖਾਨੇ ਤੋਂ ਬਰਨਾਲੇ ਨੂੰ ਜਾਂਦੇ ਹਾਂ ਤਾਂ ਉਹ ਸੜਕ ਰਹਿ ਜਾਂਦੀ ਹੈ। ਵੈਸੇ ਇੱਕ ਪਾਸੇ ਕੋਠਾ ਗੁਰੂ ਹੈ ਤੇ ਦੂਜੇ ਪਾਸੇ ਸਿਰੀਏ ਵਾਲਾ। ਸੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੁਰਜ ਥਰੋੜ ਚੋਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਇੱਥੇ ਵਪਾਰ ਦਾ ਕੰਮ ਕਰਦਾ, ਜਿਹਦੇ ਕੋਲ ਆਪਾਂ ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਵੈਸੇ ਤਾਂ ਦੋਸਤੋ ਇੱਥੇ ਪੰਜ ਨਗ ਦਿਖਾਉਣੇ ਸੀ, ਪਰ ਇੱਕ ਜਿਨ੍ਹਾਂ ਦਾ ਵਪਾਰ ਦਾ ਕੰਮ ਚੱਲਦਾ ਉੱਥੇ ਪੰਗਾ ਇਹ ਪੈ ਜਾਂਦਾ ਵੀ ਜਦੋਂ ਨੂੰ ਪਹੁੰਚੀਦਾ, ਕਿਉਂਕਿ ਗੱਲ ਕੱਲ੍ਹ ਹੋਈ ਸੀ, ਅੱਜ ਪਹੁੰਚਿਆ ਤਾਂ ਦੋ ਗਾਵਾਂ ਬਾਈ ਦੱਸਦਾ ਸੇਲ ਹੋ ਗਈਆਂ ਤੇ ਹੁਣ ਰਹਿ ਗਈਆਂ ਤਿੰਨ ਵਹਿੜਾਂ। ਸੋ ਹੁਣ ਇਹਨਾਂ ਤਿੰਨਾਂ ਸੰਬੰਧੀ ਗੱਲਬਾਤ ਕਰ ਲਾਂਗੇ ਤੇ ਇਸ ਵੀਡੀਓ 'ਚ ਆਪਾਂ ਨਗਪੂਰਤੀ ਲਈ ਇੱਕ ਚੀਜ਼ ਹੋਰ ਐਡ ਕਰ ਦਿੰਦੇ ਆ ਵੀ ਜਰਮਨ ਸ਼ੈਫਰਡ ਦੋ ਕਤੂਰੇ ਆ, ਮੇਲ ਆ ਫੀਮੇਲ ਹੈ ਬਾਈ ਦੱਸੂਗਾ ਆਪਾਂ ਨੂੰ। ਇਹ ਵੀ ਵਿੱਚ ਵੀਡੀਓ 'ਚ ਦਿਖਾ ਦਿੰਦੇ, ਜੇ ਕੋਈ ਵੀਰ ਪਸੰਦ ਕਰੇ ਤਾਂ ਆ ਕੇ ਤੁਸੀਂ ਖਰੀਦ ਲਓ ਜੇ। ਆਓ ਗਾਵਾਂ ਬਾਰੇ ਵਹਿੜਾਂ ਬਾਰੇ ਪਹਿਲਾਂ ਜਾਣਕਾਰੀ ਲਈਏ, ਫਿਰ ਦੋ ਕਤੂਰਿਆਂ ਬਾਰੇ ਗੱਲਬਾਤ ਕਰ ਲਾਂਗੇ। ਮਿਲਦੇ ਹਾਂ, ਪਹਿਲੀ ਵੱਛੀ ਬਾਰੇ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਕੁਲਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੁਲਵੀਰ, ਕੱਲ੍ਹ ਗੱਲ ਹੋਈ ਸੀ ਤੇ ਫਿਰ ਅੱਜ ਦੋ ਵੇਚਤੀਆਂ?
ਹਾਂਜੀ, ਕੱਲ੍ਹ ਸ਼ਾਮ ਨੂੰ ਸੌਦਾ ਹੋ ਗਿਆ ਸੀ ਬਾਈ ਜੀ।
ਠੀਕ ਹੈ। ਅੱਛਾ, ਅੱਜ ਜਿਹੜੀ ਹੁਣ ਆਪਾਂ ਵਹਿੜ ਦਿਖਾਵਾਂਗੇ ਪਹਿਲੇ ਨੰਬਰ ਤੇ, ਇਹ ਗੱਭਣ ਹੈ?
ਹਾਂਜੀ। ਹਾਂਜੀ, ਇਹ ਗੱਭਣ 4.5 ਮਹੀਨੇ ਦੀ।
4.5 ਦੀ ਗੱਭਣ ਹੈ।
ਹਾਂਜੀ।
ਠੀਕ ਹੈ। ਅੱਛਾ, ਦੰਦੋਂ ਕਿਵੇਂ ਬਾਈ?
ਦੰਦੋਂ ਬਾਈ ਚਾਰ ਦੰਦ ਹੈ।
ਕੀ ਰੇਟ ਰਹਿਣਾ ਕੁਲਵੀਰ ਦਾ?
ਰੇਟ ਬਾਈ ਇਹਦਾ 47,000 ਰੁਪਇਆ।
ਤੋਰੇ ਨੂੰ। ਸੋ ਦੋਸਤੋ, ਦੰਦੋਂ ਚਾਰ ਦੰਦ, 4.5 ਮਹੀਨਿਆਂ ਦੀ ਗੱਭਣ ਹੈ। ਜਿਹਨੇ ਲਿਜਾਣੀ ਹੈ ਉਹਨੂੰ ਇੱਕ ਬੇਨਤੀ ਹੈ ਵੀ ਇੱਥੇ ਹੀ ਚੈੱਕ ਪਾਸ ਕਰਾ ਲਿਓ, ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਆਪਸ ਵਿੱਚ ਬਣੇ। 4.5 ਮਹੀਨਿਆਂ ਦੀ ਗੱਭਣ, ਚਾਰ ਦੰਦ ਵੱਛੀ, ਢਾਂਚੇ ਚੰਗੇ ਦੀ ਹੈ, ਸੇਵਾ ਹੋ ਜੂਗੀ ਤਾਂ ਚੰਗੀ ਗਾਂ ਬਣਨੀ ਹੈ। ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਕੁਲਵੀਰ, ਇੱਧਰ ਨੂੰ ਸਿੱਧੀ ਲੈ ਜਾ ਬਾਈ। ਥਣ ਇਹਦੇ ਚਾਰ ਹੀ ਦਿਸਦੇ ਆ ਦੋਸਤੋ, ਬਾਕੀ ਆਪਾਂ ਵੀਡੀਓ ਦੇ ਵਿੱਚ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਮੋੜ ਲਾ ਬਾਈ। ਹਵਾਨਾ ਬਣਾਉਣਾ ਸ਼ੁਰੂ ਕਰਤਾ, ਪਰ ਹਜੇ 4.5 ਮਹੀਨਿਆਂ ਦੀ ਗੱਭਣ, ਫੇਸ ਦੀ ਕੁਆਲਿਟੀ ਚੰਗੀ ਦਿਸਦੀ ਹੈ, ਬਾਕੀ ਹਾਈਟ ਲੈਂਥ ਸੋਹਣੀ ਕਰ ਜੂਗੀ ਕਿਉਂਕਿ ਹਜੇ ਇਹਨੇ ਗਰੋਥ ਕਰਨੀ ਹੈ। ਦੂਜੀ ਗੱਲ, ਇਹ ਹਜੇ ਸੇਵਾ ਨਾਲ ਰਾਜੀ ਹੋਊਗੀ ਕੁਛ, ਜਿਵੇਂ ਜਿਵੇਂ ਗੱਭਣ ਹੋਊ ਤਾਂ ਸਰੀਰ ਜਿਹੜਾ ਉਹ ਘੁਲਣਾ ਸ਼ੁਰੂ ਹੋ ਜਾਂਦਾ, ਉਹਦੇ ਨਾਲ ਵੀ ਸਿਹਤ ਜਿਹੜੀ ਉਹ ਵੱਖਰੀ ਜਿਹੀ ਦਿਸਣ ਲੱਗ ਪੈਂਦੀ ਹੈ ਪਸ਼ੂ ਦੀ। ਇਹ ਤੋਂ ਅੱਗੇ ਇੱਕ ਵੱਛੀ ਹੋਰ ਆ ਦੋਸਤੋ, ਇਹ ਪੱਖ ਜਰਸੀ ਵਾਲਾ।
ਹਾਂ ਬਾਈ, ਦਿਖਾਈ ਦਿੰਦੇ ਆ ਥਣ ਦਾ ਚਾਰ।
ਠੀਕ ਹੈ।
ਵਧੀਆ ਜੀ, ਝੋਲੀ ਬਹੁਤ ਸੋਹਣੀ ਸਟਾਰਟਿੰਗ ਕੀਤੀ ਆ।
ਸੋ ਦੋਸਤੋ, ਚਾਰ ਹੀ ਥਣ ਹੈ।
ਚਾਰ ਹੀ ਥਾਨ ਆ।
ਠੀਕ ਹੈ, ਓਕੇ। ਕੁਲਵੀਰ ਬਾਈ, ਇਹਦੇ ਨਾਲ ਇੱਕ ਵੱਛੀ ਖੜੀ ਹੈ, ਇਹ ਦੰਦੋਂ ਕਿਵੇਂ?
ਹਾਂਜੀ। ਇਹ ਦੰਦੋਂ ਬਾਈ ਆਪਾਂ ਸੌਦਾ ਹੋਇਆ ਸੀ ਦੋ ਦੰਦ ਦਾ।
ਠੀਕ ਹੈ।
ਆਪਾਂ ਇਹ ਮੰਗਾਈ ਸੀ ਕਿਸੇ ਬੰਦੇ ਤੋਂ ਆਨਲਾਈਨ ਹੀ, ਉਹਦੇ ਵਿਸ਼ਵਾਸ ਤੇ।
ਅੱਛਾ।
ਪਰ ਆਪਾਂ ਜਦੋਂ ਹੁਣ ਦੰਦ ਪੱਟ ਕੇ ਦੇਖੇ ਆ, ਉਹ ਵੀ ਆਪਾਂ ਊਂ ਪੱਟਣੇ ਨਹੀਂ ਸੀ, ਮੈਂ ਜਦੋਂ ਤੁਸੀਂ ਕਹਿੰਦੇ ਵੀ ਦੰਦ ਦੇਖ ਲਓ ਮਾੜੇ ਜਿਹੇ, ਇਹ ਜਦੋਂ ਦੰਦ ਪੱਟੇ ਚਾਰ ਦੰਦ ਆ ਬਾਈ।
ਹਾਂ, ਠੀਕ ਹੈ, ਹੁਣ ਚਾਰ ਦੰਦ ਹੈ ਨਾ?
ਹਾਂ, ਚਾਰ ਦੰਦ ਆ। ਆਪਣੀ ਤਾਂ ਹੁਣ ਇਹ ਲਈ ਵੀ ਮਹਿੰਗੀ ਆ, ਪਰ ਆਪਣਾ ਰੇਟ ਇਹਦਾ ਰੱਖਣਾ ਪਹਿਲਾਂ ਹੋਰ ਸੀ।
ਅੱਛਾ, ਠੀਕ ਹੈ।
ਪਹਿਲਾਂ ਤਾਂ ਆਪਾਂ ਇਹਦਾ ਰੇਟ 22,000 ਰੁਪਇਆ ਰੱਖਣਾ ਸੀ, ਤੇ ਹੁਣ ਬਾਈ ਇਹਦਾ ਰੇਟ 15,000 ਰੁਪਇਆ ਹੀ ਆ।
ਅੱਛਾ, 15,000 ਰੇਟ ਹੈ।
ਹਾਂ, 15,000 ਰੁਪਇਆ ਹੈਗਾ।
ਠੀਕ ਹੈ, ਠੀਕ ਹੈ। ਹੋਰ
ਤੇ ਇੱਕ ਆਪਾਂ ਨਾਲ ਹੁਣ ਗੱਲ ਇਹ ਵੀ ਕਹਿੰਦੇ, ਕਈ ਬਾਈ ਕਹਿਣਗੇ ਚਾਰ ਦੰਦ ਦਾ ਬੈੱਡ ਖਰਾਬ ਹੋਊਗੀ। ਹੁਣ ਆਪਣੇ ਘਰੋਂ ਵਾਲਾ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ, ਬੱਚੇਦਾਨੀ ਦੇਖ ਕੇ ਆਪਦੀ ਸਾਰੀ ਜਮਾਂ ਇੱਕ ਨੰਬਰ ਤੇ ਲੈ ਕੇ ਜਾਵੇ।
ਸਹੀ ਹੈ, ਤੋਰ ਦਿਓ। ਓਕੇ। ਸੋ ਦੋਸਤੋ, ਇਹ ਚਾਰ ਦੰਦ ਵੈੜ ਆ, ਇਹਨੂੰ ਤੁਸੀਂ ਕਨਫਰਮ ਕਰ ਸਕਦੇ ਹੋ, ਅੰਦਰੋਂ ਚੈੱਕ ਕਰਵਾ ਸਕਦੇ ਹੋ। ਦੰਦਾਂ ਵੱਲੋਂ ਕਨਫਰਮ ਚਾਰ ਦੰਦ ਹੈ, ਸਾਈਡਾਂ ਵਾਲੇ ਦੋ ਦੋ ਦੰਦ ਉਵੇਂ ਖੜੇ ਆ। ਵੈਸੇ ਜਦੋਂ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਵੈਸੇ ਗੱਲਬਾਤ ਕਰਦੇ ਹਾਂ, ਪਸ਼ੂਆਂ ਸੰਬੰਧੀ ਜਾਣਕਾਰੀ ਲਈਦੀ, ਤੇ ਬਾਈ ਦੱਸਦਾ ਸੀ ਵੀ ਇਹ ਦੋ ਦੰਦ ਹੈ, ਪਰ ਇਹਨੇ ਦੰਦ ਦੇਖੇ ਨਹੀਂ ਸੀ, ਤਾਂ ਲੱਗਾ ਢਾਂਚੇ ਤੋਂ ਵੀ ਇਹ ਵੱਡੀ ਹੋ ਸਕਦੀ ਹੈ ਥੋੜੀ ਉਮਰ 'ਚ। ਤਾਂ ਚੈੱਕ ਕੀਤੀ ਤਾਂ ਇਹ ਚਾਰ ਦੰਦ ਵੱਛੀ ਹੈ। ਬਾਈ ਨੇ ਆਨਲਾਈਨ ਮੰਗਾਈ ਸੀ। ਇਸੇ ਕਰਕੇ ਹੀ ਕਹੀਦਾ ਵੀ ਜਿਹੜਾ ਪਸ਼ੂ ਪਹਿਲੀ ਗੱਲ ਤਾਂ ਆਨਲਾਈਨ ਖਰੀਦਣਾ ਨਹੀਂ ਚਾਹੀਦਾ, ਦੂਜੀ ਗੱਲ ਤਸੱਲੀ ਕਰਨੀ ਜ਼ਰੂਰੀ ਹੁੰਦੀ ਹੈ ਦੰਦਾਂ ਵੱਲੋਂ, ਖਾਸ ਕਰਕੇ ਜਦੋਂ ਤੁਸੀਂ ਹੀਫਰ ਖਰੀਦਦੇ ਹੋ। ਥਣ ਚਾਰ ਹੀ ਹੈ, ਕੋਈ ਫੋਟ ਛਾਂਕ ਨਹੀਂ, ਇੱਥੋਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਨਾਲ ਇਹ ਗੱਲ ਬਾਈ ਨੇ ਪਹਿਲਾਂ ਹੀ ਐਡ ਕਰਤੀ ਜਿਹੜੀ ਮੈਂ ਤੁਹਾਨੂੰ ਕਹਿਣੀ ਸੀ ਵੀ ਤੁਸੀਂ ਇਹਨੂੰ ਅੰਦਰੋਂ ਚੈੱਕ ਕਰਵਾ ਸਕਦੇ ਹੋ ਵੀ ਕੋਈ ਇਹਦੇ ਪ੍ਰੋਬਲਮ ਤਾਂ ਹੈ ਨਹੀਂਗੀ। ਵੈਸੇ ਕੋਈ ਜ਼ਰੂਰੀ ਨਹੀਂ ਹੁੰਦਾ ਕੋਈ ਦਿੱਕਤ ਹੋਵੇ, ਪਰ ਤੁਸੀਂ ਆਪਦੇ ਵੱਲੋਂ ਕਨਫਰਮ ਤੁਹਾਡਾ ਕਰਨਾ ਹੱਕ ਆ, ਤੁਸੀਂ ਪੈਸੇ ਲਾਉਣੇ ਆ।
ਇਹਦਾ ਰੇਟ ਬਾਈ 15,000, 15,000 ਚੋਂ ਮਾਣ ਤਾਨ ਕਰਾਂਗੇ।
15,000 ਰੇਟ ਹੈ। ਠੀਕ ਹੈ। ਅੱਛਾ ਬਾਈ, ਜਿਹੜੀ ਇਹ ਦੂਜੀ ਵੱਛੀ ਹੈ, ਇਹ ਤਾਂ ਛੋਟੀ ਉਮਰ ਹੀ ਹੈ, ਬੱਚਾ ਹੀ ਦੱਸਦਾ, ਇਹਦਾ ਰੇਟ ਕੀ ਰਹੂਗਾ?
ਹਾਂਜੀ, ਇਹ ਛੋਟੀ ਆ, ਹਾਂਜੀ, ਬੱਚਾ ਹੀ ਹੈਗਾ। ਇਹਦਾ ਰੇਟ ਬਾਈ 17,000 ਰੁਪਈਆ।
ਤੋਰੀਨ। ਸੋ ਦੋਸਤੋ, ਰੇਟ 17,000। ਇਹ ਤਾਂ ਬੱਚਾ ਹੀ ਆ, ਦੰਦ ਵੈਸੇ ਮੈਂ ਵੇਖ ਲਏ ਪਹਿਲਾਂ ਹੀ ਵੀਡੀਓ ਬਣਾਉਣ ਤੋਂ, ਪਰ ਫਿਰ ਵੀ ਇਹ ਤਾਂ ਤੁਸੀਂ ਬੱਚੇ ਨੂੰ ਦੇਖ ਕੇ ਵੀ ਤੁਹਾਨੂੰ ਸਮਝ ਆਊਗੀ।
ਨਹੀਂ, ਇਹ ਵੀ ਦਿਖਾਈ ਦਿੰਦੇ
ਇਹਦੇ ਦੰਦ ਤੁਹਾਨੂੰ ਵੈਸੇ ਦਿਖਾ ਹੀ ਦਿੰਨੇ।
ਹਾਂ ਨਾ।
ਠੀਕ ਠੀਕ ਆ ਕੁਲਵੀਰ, ਇਹ ਤਾਂ। ਸੋ ਦੋਸਤੋ, ਇਹ ਖੀਰੀ ਵੱਛੀ ਹੈ, ਛੋਟੀ ਉਮਰ ਦੀ ਹੈ, ਰੇਟ 17,000। ਸੋ ਇਹ ਤਿੰਨ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਆ। ਇਹ ਤੋਂ ਬਿਨਾ ਦੋ ਬੱਚੇ ਆ ਦੋਸਤੋ, ਇਹ ਦੋ ਕਤੂਰੇ ਆ ਦੋਸਤੋ। ਇਹ ਜਰਮਨ ਸ਼ੈਫਰਡ ਹੈ, ਇਸ ਮੇਲ ਦੇ ਇਹ ਬੱਚੇ ਆ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਹ ਮੇਲ ਜਿਹੜਾ ਉਹ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਇਹ ਘਰੇ ਇਹਨਾਂ ਦਾ ਰਾਖੀ ਵਾਸਤੇ ਰੱਖਿਆ ਹੋਇਆ।
ਛੱਡ ਦੋ ਰੇੜੀ ਨੂੰ। ਆਇਆ ਬੱਚਾ ਪਤਾ, ਇੱਧਰ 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 ਇੱਧਰ।
ਸੋ ਇਹਦੇ ਇਹ ਬੱਚੇ ਆ, ਇਹਨਾਂ ਬਾਰੇ ਥੋੜੀ ਜਾਣਕਾਰੀ ਲੈਣੇ ਆ, ਤੁਰੇ ਫਿਰਦੇ ਆ ਇਹ।
ਨਾਲ।
ਕੁਲਵੀਰ, ਇਹ ਮੇਲ ਫੀਮੇਲ ਦੋ ਮਤਲਬ ਜੋੜੀ ਹੈ ਇਹ?
ਹਾਂਜੀ, ਜੋੜੀ ਆ ਜੀ।
ਠੀਕ ਹੈ।
ਮੇਲ ਦਾ ਰੇਟ ਆਪਣਾ ਹੈਗਾ 10,000 ਰੁਪਈਆ ਤੇ ਫੀਮੇਲ ਦਾ ਹੈਗਾ 8,000 ਰੁਪਈਆ। ਤੇ ਜੇ ਕੋਈ ਬਾਈ ਜੋੜੀ ਲਊਗਾ 15,000 ਦੀ ਦੇ, 15,000 ਚੋਂ ਮਾਨਤਾਨ ਕਰਾਂਗੇ।
ਠੀਕ ਹੈ, ਠੀਕ ਹੈ। ਅੱਛਾ, ਇਹ ਇਹਨਾਂ ਦੀ ਜਿਹੜੀ ਮਾਂ ਉਹ ਆਪਣੇ ਪਿੰਡ ਹੈ?
ਹਾਂ, ਉਹ ਆਪਣੇ ਪਿੰਡ ਆ ਜੀ। ਆਪਣੇ ਕੋਲ ਵੀਡੀਓ ਜੋ ਮੀਟਿੰਗ ਕਰਾਈ ਆ, ਵੀਡੀਓ ਆਪਣੇ ਫੋਨ ਦੇ ਵਿੱਚ ਆ, ਤੇ ਮੀਟਿੰਗ ਦੀ ਆਪਾਂ ਵੀਡੀਓ ਦਿਖਾ ਕੇ ਆਪਣੇ ਮੇਲ ਨਾਲ ਹੋਈ ਵੀ ਆ, ਇਹ ਦਿਖਾ ਕੇ ਬੱਚੇ ਦੇਵਾਂਗੇ।
ਠੀਕ ਹੈ, ਠੀਕ ਠੀਕ ਹੈ, ਓਕੇ, ਠੀਕ ਹੈ।
ਹਾਂ,
ਸੋ ਦੋਸਤੋ, ਇਸ ਮੇਲ ਦੇ, ਇਸ ਕੁੱਤੇ ਦੇ ਇਹ ਬੱਚੇ।
ਅਜੇ 22-23 ਦਿਨਾਂ ਦੀ ਹੈ ਜੀ, ਅੱਖਾਂ ਖੁੱਲ੍ਹੀਆਂ ਹੀ ਆ, ਕੋਈ ਬਾਹਲੇ ਵੱਡੇ ਨਹੀਂ ਇਹ।
ਠੀਕ ਹੈ, ਦੁੱਧ ਪੀਂਦੇ ਹੋਣਗੇ ਫਿਰ ਤੇ।
ਹਾਂ, ਦੁੱਧ ਲੱਕਣ ਲੱਗ ਗਏ ਹੁਣ ਕੌਲੀ 'ਚ, ਸਰਲਕ ਪਾ ਕੇ ਵਧੀਆ ਖਾਂਦੇ ਪੀਂਦੇ।
ਠੀਕ ਹੈ, ਓਕੇ ਓਕੇ ਓਕੇ। ਸੋ ਦੋਸਤੋ, 22-23 ਦਿਨ ਉਮਰ ਹੈ, ਜਰਮਨ ਸ਼ੈਫਰਡ। ਤੇ ਇਹ ਤੋਂ ਬਿਨਾ ਇਹ ਤਿੰਨ ਨਗ ਗਾਵਾਂ ਦੇ ਵਿੱਚ ਵੱਛੀਆਂ। ਧੰਨਵਾਦ ਵੀਡੀਓ ਦੇਖਣ ਵਾਸਤੇ।